ਜੋ ਮੇਰਾ ਗੁਰੂ ਕਹਿੰਦਾ ਹੈ ਉਹ ਬਿਲਕੁਲ ਸੱਚ ਹੈ, ਜੋ ਮੇਰਾ ਗੁਰੂ ਕਹਿੰਦਾ ਉਹ ਬਿਲਕੁਲ ਸੱਚ ਹੈ। ਤੇ ਕੇਵਲ ਉਹਦੇ ਤੇ ਭਰੋਸਾ ਹੀ ਨਾ ਕੀਤਾ। ਫਿਰ ਬਾਬਾ ਦੀਪ ਸਿੰਘ ਜੀ ਨੇ ਗੁਰੂ ਕੀ ਬਾਣੀ ਨੂੰ ਕਮਾਉਣਾ ਸ਼ੁਰੂ ਕੀਤਾ। ਗੱਜ ਕੇ ਆਖੋ ਸਤਨਾਮ। ਜੋ ਗੁਰਬਾਣੀ ਕਹਿੰਦੀ ਉਹ ਕਰਨਾ, ਜੋ ਗੁਰਬਾਣੀ ਕਹਿੰਦੀ ਉਹ ਕਰਨਾ। ਉਦਾਹਰਨ ਵਜੋਂ ਗੁਰਬਾਣੀ ਕੀ ਕਹਿੰਦੀ ਹੈ ਵੀ ਕਿੱਥੇ ਬੋਲਣਾ ਚਾਹੀਦਾ? ਮਹਾਰਾਜ ਦੀ ਬਾਣੀ ਕਹਿੰਦੀ, ਸੰਤ ਮਿਲੈ ਕਿਛ ਸੁਣੀਐ ਕਹੀਐ। ਕੋਈ ਰੱਬ ਦਾ ਪਿਆਰਾ ਮਿਲ ਜਾਏ ਤੇ ਕੀ ਕਰਨਾ ਚਾਹੀਦਾ? ਉਹਦੇ ਨਾਲ ਬਹਿ ਕੇ ਗੁਰੂ ਕੀਆਂ ਸਾਖੀਆਂ, ਗੁਰੂ ਕੀਆਂ ਵਡਿਆਈਆਂ, ਗੁਰੂ ਕੀ ਬਾਣੀ ਦਾ ਜਪ ਕਰਨਾ ਚਾਹੀਦਾ ਹੈ। ਗੁਰੂ ਘਰ ਦੀਆਂ ਬਾਤਾਂ ਕਰਨੀਆਂ ਚਾਹੀਦੀਆਂ, ਪੰਥ ਦੀ ਚੜ੍ਹਦੀ ਕਲਾ ਦੀਆਂ ਬਾਤਾਂ ਕਰਨੀਆਂ ਚਾਹੀਦੀਆਂ। ਮਿਲੈ ਅਸੰਤ ਮਸ਼ਟ ਕਰ ਰਹੀਐ। ਤੇ ਜੇ ਕੋਈ ਚੁਗਲੀ ਕਰਨ ਵਾਲਾ ਮਿਲ ਪਏ ਤੇ ਉਦੋਂ ਚੁੱਪ ਕਰ ਜਿਆ ਕਰੋ। ਭੈਣੋ ਧਿਆਨ ਦਿਓ, ਆਪਣਾ ਕੰਮ ਉਲਟ ਜੇ। ਉਲਟ ਪਤਾ ਕਿਵੇਂ? ਬਹੁਤ ਜ਼ਰੂਰੀ ਕੰਮ ਹੋਵੇ ਘਰ ਦਾ ਕਰਨ ਵਾਲਾ, ਕੋਈ ਲਾਗੋ ਆਂਢਣ ਗਵਾਂਢਣ ਭੈਣ ਆਵੇ ਤੇ ਉਹ ਆ ਕੇ ਕਵੇ ਕਿ ਭੈਣੇ ਉਹ ਫਲਾਨਿਆਂ ਦੇ ਬਾਰੇ ਪਤਾ ਲੱਗਾ ਹੀ, ਉਸੇ ਵੇਲੇ ਕੰਮ ਛੱਡ ਕੇ ਤੇ ਕੀ ਕਹਿੰਦੀਆਂ ਨੇ ਭਲਾ, ਦੱਸ ਪਹਿਲਾਂ ਮੈਨੂੰ। ਤੇ ਜੇ ਕੋਈ ਆ ਕੇ ਕਵੇ ਕਿ ਭੈਣੇ ਆ ਆਪਾਂ ਬਹਿ ਕੇ ਨਾ ਚੌਪਈ ਸਾਹਿਬ ਦਾ ਪਾਠ ਕਰੀਏ, ਤੇ ਫੇਰ ਕੀ ਹੁੰਦਾ ਹੈ? ਮੈਨੂੰ ਤੇ ਕੰਮ ਚੇਤੇ ਆ ਗਿਆ, ਮੈਂ ਤਾਂ ਦੁੱਧ ਧਰ ਕੇ ਆਈ ਸੀ, ਮੈਂ ਤੇ ਨਿਆਣੇ ਉਡੀਕਦੇ, ਰੋਟੀ ਦੇਣੀ ਜਾ ਕੇ ਨਿਆਣਿਆਂ ਨੂੰ। ਜਦੋਂ ਬਾਣੀ ਪੜ੍ਹਨ ਦਾ ਸਮਾਂ ਆਵੇ ਉਦੋਂ ਕੰਮ ਯਾਦ ਆ ਗਏ, ਜਦੋਂ ਚੁਗਲੀ ਨਿੰਦਾ ਦਾ ਉਦੋਂ ਸਾਰੇ ਕੰਮ ਛੱਡ ਕੇ ਬਹਿ ਗਏ। ਉਦੋਂ ਉਲਟ ਹੋ ਗਿਆ ਨਾ ਜੀ। ਆਪਾਂ ਇਹਦੇ ਤੋਂ ਉਲਟ ਚੱਲਦੇ ਆਂ। ਮਹਾਰਾਜ ਕਹਿੰਦੇ ਨੇ ਜਦੋਂ ਕੋਈ ਸਾਧੂ ਮਿਲੇ ਉਦੋਂ ਗੱਲਾਂ ਕਰ, ਜਦੋਂ ਕੋਈ ਸਾਕਤ ਮਿਲੇ ਨਿੰਦਾ ਚੁਗਲੀ ਵਾਲਾ ਉਦੋਂ ਚੁੱਪ ਹੋ ਜਾ। ਆਪਾਂ ਇਦਾਂ ਚੱਲਣਾ ਹੈ। ਬਾਬਾ ਜੀ ਸਾਨੂੰ ਸੌਣ ਦੀ ਜਗ੍ਹਾ ਵੀ ਦੱਸਦੇ ਨੇ, ਸਮਾਂ ਵੀ ਦੱਸਦੇ ਨੇ, ਜਾਗਣ ਦਾ ਸਮਾਂ ਵੀ ਦੱਸਦੇ ਨੇ। ਗੁਰਬਾਣੀ ਦੇ ਮੁਤਾਬਕ ਪਹਿਲਾ ਪਹਿਰ ਲੰਘਦਿਆਂ ਲੰਘਦਿਆਂ ਭਾਵ ਕਿ ਨੌ ਸਾਢੇ ਨੌ ਵਜੇ ਤੱਕ ਸੌਂ ਜਾਣਾ ਚਾਹੀਦਾ, ਚੌਥੇ ਪਹਿਰ ਤੱਕ ਜਾਗ ਪੈਣਾ ਚਾਹੀਦਾ। ਅਸੀਂ ਕੀ ਕਰਦੇ ਹਾਂ? ਜਿੰਨਾ ਚਿਰ ਮੋਬਾਈਲ ਹੱਥੋਂ ਛੁੱਟ ਕੇ ਮੂੰਹ ਤੇ ਨਾ ਨਾ ਵੱਜੇ, ਓਨਾ ਚਿਰ ਸਾਨੂੰ ਸੌਣਾ ਚੇਤੇ ਨਹੀਂ ਆਉਂਦਾ। ਠੀਕ ਹੈ ਨਾ ਜੀ? ਤੇ ਬੇਨਤੀ ਸੁਣਿਓ, ਫਿਰ ਅੰਮ੍ਰਿਤ ਵੇਲੇ ਜਾਗ ਕਿੱਥੋਂ ਆਉਣੀ ਹੈ? ਫਿਰ ਤੇ ਆਉਣੀ ਨਹੀਂ। ਗੁਰੂ ਸਾਹਿਬ ਨੇ ਸਾਨੂੰ ਸਭ ਕੁਝ ਸਮਝਾਇਆ, ਕੀ ਖਾਣਾ ਕੀ ਨਹੀਂ ਖਾਣਾ, ਕੀ ਪਹਿਨਣਾ ਕੀ ਨਹੀਂ ਪਹਿਨਣਾ, ਕਿਹਦੇ ਲਾਗੇ ਬਹਿਣਾ, ਕਿਹਦੇ ਲਾਗੋਂ ਦੂਰ ਹੋਣਾ ਹੈ।